ਚਲੋ ਮੁੰਡੇ ਉਤਰੋ, ਚੱਲੀਏ, ਦੇਖੀਏ ਵੀ ਸਾਗ ਸੂਗ ਹੈਗਾ। ਇਹ ਖਤਮ ਕਰੀ ਬੈਠੇ ਨੇ ਪੱਟੂ
ਹਾਂ, ਚਲੋ ਮੈਂ ਬੈਠਾ।
ਬਾਹਰ।
ਉਹ ਨਾ ਵੀਰ, ਸੈੱਟ ਨਹੀਂ ਹੈਗਾ ਮੈਂ।
ਹਾਂ ਠੀਕ ਨਹੀਂ ਹੈ,
ਨਾ।
ਕੋਈ ਨਾ ਤੇਰਾ ਕਰਦੇ ਜੁਗਾੜ ਘਰ ਜਾ ਕੇ ਠੀਕ ਹੋਣਾ। ਲੈ ਕੇ ਜਾਣਾ ਸੀ। ਆਹ ਮੁੰਡਾ ਵੀ ਦੁਕਾਨ ਦਾ ਮਾਲਕ ਸਾਡੇ ਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਗ ਮਿਲ ਜੂਗਾ ਜੀ, ਜੋ ਤੁਸੀਂ ਕਹੋ ਉਹੀ ਮਿਲ ਜੂਗਾ।
ਇਤਨੀ ਸ਼ਕਤੀ ਹਮੇਂ ਦੇਣਾ ਮਾਤਾ। ਆਹ ਕੁਛ ਵੀ ਰੱਖਿਆ ਹੈ ਨਾ,
ਸਾਰਾ ਕੁਛ
ਘੈਂਟ ਆ ਯਾਰ ਚੀਜ਼।
ਜੋ ਕਹੇਗਾ ਉਹੀ ਮਿਲੂਗਾ।
ਇੰਡੀਆ ਤੋਂ ਸਾਰਾ ਸਮਾਨ ਮੰਗਾ ਲਿਆ ਆਪਾਂ, ਕੜੇ ਕੁੜੇ।
ਹਾਂ, ਘੈਂਟ ਆ ਚੀਜ਼ ਯਾਰ।
ਮਾਰੋ ਨਿਗਾਹ।
ਲੈ ਪੋਤ ਵੀ ਸਾਰੇ ਟੰਗੀ ਫਿਰਦਾ ਵੀ ਮੁੰਡਾ।
ਸਾਰੇ ਜੀ ਸਾਰੇ।
ਮਾਨ ਸੰਧੂ ਖਾਲਸਾ ਆ ਉੱਪਰ ਹਾਜਮੋਲਾ ਹੀ ਪਿਆ। ਲੈ ਵੀ ਪਹਿਲਾਂ ਸਾਨੂੰ ਸਾਗ ਦੇ ਮੁੰਡਿਆ, ਸਾਗ ਪਾਈਏ।
ਜ਼ਰੂਰ ਜੀ।
ਹੂੰ।
ਮੈਂ ਕਹਿੰਦਾ ਹਲੇ ਆ ਤੇਰੇ ਕੋਲ ਹੀ ਲਾ ਕੇ ਗਏ ਸਮਾਨ ਆਹ ਆਲੂ ਪਿਆਜ਼।
ਆਪਣੇ ਕੋਲੇ ਆ, ਹੁਣੇ ਆਏ ਆ ਜੀ।
ਅੱਛਾ
ਆਪਣੇ ਕੋਲ ਨਾ ਆਇਆ ਸੀ ਜਿਹੜਾ।
ਇਹ ਅਹ, ਪਾਕਿਸਤਾਨੀ ਹੈ, Indian?
ਠੀਕ ਠੀਕ।
ਪਾਕਿਸਤਾਨੀ ਆ ਨੇ, ਸਾਰੀ ਪਾਕਿਸਤਾਨੀ ਰੱਖੇ ਹੋਏ ਆ।
ਪਾਕਿਸਤਾਨੀ ਹੈ ਨਾ? ਹਾਂ, ਫਿਰ ਉਹਨਾਂ ਹੀ ਫਰੀਗੋ ਸੀ
ਹੂੰ। ਹੋਰ
ਹੂੰ
ਹਨਾ।
ਬੜਾ ਤਕੜਾ ਕੰਮ ਆ।
ਹੂੰ।
ਆਓ ਜੀ।
ਮਜੀਤਿਆ ਕਰਾ ਹੈਲਪ ਮੁੰਡੇ ਦੀ।
ਤੇ ਮੈਂ ਫੜ ਲੈਣਾ, ਤੂੰ ਪਾ ਦੇ ਚੱਲ।
ਕਿੰਨੇ ਕੁ ਪਾ ਦਈਏ? ਦੋ ਕੁ ਗੁੱਛੀਆਂ, ਦੋ ਕੁ ਗੁੱਛੀਆਂ ਪਾ ਦਈਏ ਸਾਗ ਦੀਆਂ?
ਹੈਂ? ਨਹੀਂ ਨਹੀਂ, ਬਹੁਤ ਵੱਧ ਪਾ ਯਾਰ ਥੋੜ੍ਹਾ ਜਿਹਾ।
ਅੱਛਾ ਅੱਛਾ, ਠੀਕ ਹੈ।
ਪਾਲਕ ਹੋ ਜਾਣੀ ਫਿਰ ਬਾਕੀ ਵੇਚਾ ਨਹੀਂ।
ਹਾਂਜੀ।
ਤੇ ਪਾਲਕ ਕਰ ਲਾ ਲੈ ਇਹਦੀ।
ਆਹ ਠੀਕ ਹੈ, ਆਹ ਲਓ ਜੀ, ਉਹਦੇ ਵਿੱਚ ਪਾ ਦਿੰਦੇ ਨਵੇਂ ਲਿਫਾਫੇ 'ਚ।
ਅੱਛਾ, ਫੜਾ ਦੇ ਆਪਣਾ।
ਇਹ ਤਾਂ ਆਪਣੇ ਖੇਤ ਦੀ ਹੁੰਦੀ ਹੋਣੀ ਆ ਰੁਪਿੰਦਰ।
ਆਪਣੇ ਖੇਤ ਦੀ ਹੈ ਜੀ, ਹਾਂ ਹਾਂ।
ਤੇ ਠੀਕ ਆ।
ਦੇਖਿਓ ਬਾਈ।
ਕਿੰਨੀ ਕੁ ਹੋਊ?
ਹਮ, ਕਿਲੋ ਡੇਢ ਕਿਲੋ।
ਸਾਗ ਕਿੰਨਾ ਪਾਇਆ?
ਸਾਗ ਦੇਖਦਾ ਹੈਗਾ ਇੱਕ ਢਾਈ ਤਿੰਨ ਕਿਲੋ ਹੋਊਗਾ।
ਯਾਰ ਸਾ ਸਾ ਫਿਰ ਅੱਧੋ ਅੱਧ ਥੋੜ੍ਹੀ ਪਾਲਕ ਚੱਲੂ, ਥੋੜ੍ਹੀ ਘੱਟ ਕਰ ਲਾ ਪਾਲਕ ਮੈਂ ਕਹਿੰਦਾ।
ਇਹ ਹੈਗਾ ਢਾਈ ਕੁ ਕਿਲੋ ਜੀ।
ਆਹ ਪਾਲਕ ਕਿੰਨੀ ਹੋ ਗਈ?
ਪਾਲਕ ਹੋ ਗਈ ਜੀ ਕਿਲੋ ਕੁ ਪਾਲਕ ਹੋ ਗਈ। ਕਰਦੀ ਹੋਰ?
ਨਹੀਂ ਬਹੁਤ ਆ, ਵਾਧੂ ਆ।
ਬਹੁਤ ਹੈ ਨਾ।
ਠੀਕ ਨੀ ਬਾਕੀ
ਹੋਰ ਸੇਵਾ?
ਹੋਰ ਸੇਵਾ ਬਾਕੀ ਦੇਖਦੇ ਆ ਹੁਣ। ਹੋਰ ਕੋਈ ਸਮਾਨ ਹੋਰ ਪਿਆ ਤਾਂ ਯਾਰ ਭੁੱਲ ਗਿਆ ਮੈਂ ਕਹਿੰਦਾ ਮੈਂ।
ਮਾਰੋ ਨਿਗਾਹ।
ਹੈਂ?
ਤੁਸੀਂ ਇੱਕ ਚੀਜ਼ ਹੋਰ ਵੀ ਮੰਗਾਈ ਤੀ ਯਾਰ ਘਰਦਿਆਂ ਨੇ। ਨਹੀਂ ਬਾਕੀ ਤਾਂ ਹੁਣ ਪਤਾ ਲੱਗੂ ਫੋਨ ਲਾ ਕੇ ਘਰੇ। ਜਾਨੂੰ ਤੇਰੀ ਦੁਕਾਨ ਦਾ ਗੇੜਾ ਕੱਢ ਦਿੰਦੇ ਇੱਕ ਦਾ ਸਟੋਰ ਦਾ।
ਦੁਕਾਨ ਦਾ ਮਾਰੋ ਜੀ ਗੇੜਾ। ਆਇਓ।
ਠੀਕ ਨੀ।
ਸਬਜ਼ੀਆਂ ਦਿਖਾ ਦਈਏ ਪਹਿਲਾਂ ਤੁਹਾਨੂੰ ਫਰੈਸ਼।
ਹੂੰ।
ਇਹ ਜੀ ਸਾਡਾ ਭਤੀਜਾ, ਇਹ ਮੇਰੀ ਭੂਆ ਦਾ ਹੈਗਾ ਪੋਤਾ। ਇਹ ਦੁਕਾਨ ਆ ਆਪਣੀ ਹੋਈ ਇਹ ਵੀ ਰਿਸ਼ਤੇਦਾਰਾਂ ਦੀ। ਪਿੱਪਲ ਮਾਜਰੇ ਦੇ ਬੰਦੇ ਇਹ ਮੁੰਡੇ, ਚਮਕੌਰ ਸਾਹਿਬ ਦੇ ਕੋਲ ਪੈਂਦਾ ਪਿੱਪਲ ਮਾਜਰਾ, ਜ਼ਿਲ੍ਹਾ ਰੋਪੜ।
ਜ਼ਿਲ੍ਹਾ ਰੋਪੜ।
ਅਤੇ ਬਾਕੀ ਖੇਤੀ ਦਾ ਕੰਮ ਵੀ ਕਰਿਆ ਹੋਇਆ ਆਪ ਦਾ, ਉਹਦੇ ਕਰਕੇ ਫਿਰ ਸਾਰੀ ਆਹ ਜੋ ਵੀ ਹੈ ਸਮਾਨ ਫਰੈਸ਼ ਆਉਂਦਾ ਉਰੇ ਆਪਣਾ। ਇਹ ਆਪਣੀ ਖੇ ਖੇਤ ਦਾ ਹੀ ਲੈ ਕੇ ਆਉਂਦੇ ਸਾਰਾ ਲੈ ਆ। ਕਿਸੇ ਦਿਨ ਤੁਹਾਨੂੰ ਆਪਾਂ ਉੱਥੇ ਖੇਤੀ ਦਾ ਵੀ ਦਿਖਾਵਾਂਗੇ ਵਿੱਚ ਨੂੰ।
ਜੁਗਾੜ ਉੱਥੇ ਜੋ ਵੀ ਹੈ। ਹਾਂ ਦੇਖ ਇੱਧਰ ਤਾਂ ਆਹ ਗੁਰਦੁਆਰਾ ਸਾਹਿਬ ਵਾਲੇ ਤੁਸਕ ਵੀ ਆਹ ਬਲਟੋਹੀ ਵੀ ਆਏ ਹੋਏ ਆ। ਕਿਆ ਕਹਿੰਦੇ ਆ ਤੁਸਕੇ ਕਹਿੰਦੇ ਆ, ਬਲਟੋਹੇ ਕਹਿੰਦੇ ਆ, ਦੇਗੇ ਕਹਿੰਦਾ।
ਦੇਗੇ ਕਹਿ ਲੋ,
ਹਾਂ ਦੇਗੇ ਵੀ
ਦੇਗੇ ਕਹਿੰਦੇ ਆ
ਦੇਗੇ ਕਹਿ ਲੋ, ਇੰਡੀਆ ਤੋਂ ਇੰਪੋਰਟਡ।
ਕਹਿ ਦਿੰਦੇ ਆ ਭਾਈ। ਠੀਕ ਆ। ਇਹ ਯਾਰ ਇਹ ਆਪਣੇ ਨੋਰਮਲ ਬੰਦੇ ਲਈ ਵਰਤ ਜਾ ਜਾਂਦੇ ਆ,
ਸਪੈਸ਼ਲੀ ਫਰੋਮ ਇੰਡੀਆ।
ਵਾਧੂ ਜੀ ਵਾਧੂ।
ਕਰਦੇ ਕਿਉਂ ਨਾ ਜੇ ਫਿਰ ਆਪਣੇ ਬੰਦੇ ਨਾ।
ਇਹ ਆਪਣੇ ਨਗਰ ਕੀਰਤਨਾਂ ਤੇ ਵਰਤਦੇ ਆ ਬੰਦੇ।
ਉਹੀ ਗੱਲ ਆ ਵੀ ਉਹਦੇ ਚ ਗੁਰਦੁਆਰਾ ਸਾਹਿਬ ਵਾਸਤੇ,
ਘਰੇ ਘਰ ਵਾਸਤੇ ਨੇ, ਘਰ
ਗੁਰਦੁਆਰਾ, ਹਾਂ, ਘਰ
ਘਰ ਵਾਸਤੇ ਤਾਂ
ਵਾਸਤੇ।
ਵਾਸਤੇ ਆ ਕੜਾਹੀਆਂ ਪਈਆਂ ਨੇ ਆਪਣੇ ਕੋਲ,
ਬਾਕੀ ਜਿਹੜੇ
ਹਾਂ ਖੋਆ ਖੂਆ ਮਾਰਨੇ ਤਾਂ ਕੜਾਈਆਂ।
ਖੋਏ ਵਾਸਤੇ ਕੜਾਹੀਆਂ ਪਈਆਂ ਨੇ।
ਅੱਗੇ ਇੰਡੀਆ ਦੇ ਚੱਕਦਾ ਤਾ ਬੰਦਾ ਹਰੇਕ ਸਮਾਨ, ਹੁਣ ਤਾਂ ਮਿਲਣ ਲੱਗ ਗਿਆ ਤਕਰੀਬਨ ਤਕਰੀਬਨ।
ਹੋਰ ਉਹ ਸਾਰਾ ਕੁਝ ਡੋਲੂ ਕੀ ਜੱਗ ਕੀ ਸਾਰਾ ਕੁਝ ਉਰੇ ਹੀ ਮਿਲਦਾ ਹੁਣ ਤਾਂ ਆਪਣੇ ਕੋਲ।
ਬਾਕੀ ਗੱਲ ਆ ਭਾਂਡੇ ਹੁਣ ਸਾਰੇ ਪਏ ਆ ਯਾਰ, ਡੋਲੂ ਡਾਲੂ ਨਹੀਂ।
ਸਾਰੇ ਹੀ ਸਾਰੇ ਹੀ।
ਅਸੀਂ ਤਾਂ ਜਸਤਾਲੇ 'ਚ ਰਹਿੰਦੇ ਤੇ ਦੁੱਧ ਪਾਉਣ ਨੂੰ ਬੋਤਲ ਲੈ ਕੇ ਜਾਂਦੇ ਤੇ ਫਿਰ ਡੋਲੂ ਇੰਡੀਆ ਤੇ ਲੈ ਕੇ ਆਏ ਤੇ।
ਹਾਂ,
ਆਹ ਪਿੱਤਲ ਦੀ ਆ ਫਿਰ ਰੁਪਿੰਦਰ, ਆਹ ਪਿੱਤਲ ਦੀ ਆ।
ਆਹ ਦਿਖਾਓ।
ਆਹ ਚੱਕ ਟੀਫਨ ਦੇ ਜਿਹੜਾ ਫੈਕਟਰੀਆਂ ਲੈ ਕੇ ਜਾਂਦੇ ਹੁੰਦੇ ਆ ਇੰਡੀਆ।
ਹਾਂਜੀ ਹਾਂ, ਆਪਣਾ ਇੰਡੀਆ ਵਾਲੇ ਟੀਫਨ।
ਤੇ ਸਾਈਕਲ ਵੀ ਨਾਲ ਹੈਗਾ ਉਹਦੇ, ਜਿਹਦੇ
ਸਾਈਕਲ ਵੀ ਦਿਖਾਉਂਦੇ ਆ, ਸਾਈਕਲ ਵੀ ਦਿਖਾਉਂਦੇ ਆ।
ਠੀਕ ਆ।
ਜਿਹਦੇ ਪਰ ਟਿਫਨ ਬੰਨ ਹੁੰਦਾ ਡੰਡੇ ਪਰ।
ਹੋਰ ਬਾਲਟੀਆਂ ਵੀ ਰੱਖ ਲਈਆਂ ਆਪਾਂ ਤਾਂ ਲਿਆ ਕੇ।
ਨਾ ਨਾ ਸਮਾਨ ਤਾਂ ਸਾਰਾ ਆ ਯਾਰ, ਤਕਰੀਬਨ ਸਾਰਾ ਹੈ, ਟੋਟਲੀ ਆ ਤਕਰੀਬਨ ਤਕਰੀਬਨ ਹਨੀ।
ਹਾਂ ਹਾਂਜੀ ਹਾਂ, ਸਾਰੇ ਹੀ ਸਾਰੇ ਹੀ, ਕੋਈ ਚੀਜ਼ ਛੱਡੀ ਹੋਇਆ ਨਹੀਂ।
ਹਾਂ ਆਹ ਦੇਖ ਲਾ, ਘੋਟਣੇ ਪਏ ਆ, ਚੱਕਲੇ ਵੇਲਣੇ,
ਰਗੜੇ ਵਾਸਤੇ ਵੀ ਪਏ ਆ ਆਪਣੇ ਕੋਲ।
ਤਵੇ ਪਏ ਆ। ਅੱਗੇ ਤਾਂ ਇੰਡੀਆ ਹੀ ਡਿਮਾਂਡਾਂ ਹੁੰਦੀਆਂ ਸੀ ਜਾਂ ਜਾਂਦੇ ਤੇ ਫਲਾਣੇ ਸਾਡੇ ਬਈ ਘੋਟਣਾ ਲਿਆ ਦੀ ਯਾਰ, ਫਲਾਣਾ ਲਿਆ ਦੀ ਚੀਜ਼।
ਹਾਂ,
ਹੁਣ ਤਾਂ ਸਾਰਾ ਹੀ ਸਮਾਨ ਇੱਧਰ ਮਿਲਦਾ।
ਆ ਜਾਓ ਇੱਧਰ ਨੂੰ।
ਆ ਲੈ ਇੰਡੀਆ ਵਾਲੇ ਸ਼ੈਂਪੂ ਆ, ਸਾਬਣ ਵੀ ਪਏ ਆ। ਇੰਡੀਆ ਰਹਿੰਦਾ ਬੰਦਾ ਬਾਹਰ ਦੀਆਂ ਚੀਜ਼ਾਂ ਨੂੰ ਮੰਗ ਕਰੀ ਜਾਂਦਾ ਹੈ ਹੈਂ
ਨਿੰਬੂ ਨਿਚੋੜ ਵੀ ਆਪਾਂ
ਨਿੰਬੂ ਨਿਚੋੜਨੀ ਆਹ ਦਿਖਾਓ ਚਾਚੂ ਜੀ, ਆਪਣੀ ਇੰਡੀਆ ਵਾਲੀ ਨਿੰਬੂ ਨਿਚੋੜਨੀ
ਹੁਣ ਬਾਹਰ ਆ ਕੇ ਬੰਦਾ ਇੰਡੀਆ ਦੀ ਚੀਜ਼ਾਂ ਮੰਗੀ ਜਾਂਦਾ। ਸਕੰਜਵੀ ਵਾਲੀ ਲੋ ਜੀ,
ਸਕੰਜਵੀ ਵਾਲੀਆਂ।
ਇਹ ਮਿਲੂ, ਇਹ ਤੇਰੀ ਵਿਕੂ ਬਾਈ ਗਰਮੀ 'ਚ।
ਗਰਮੀ 'ਚ ਜੀ
ਹਾਂ ਪੀੜ੍ਹੀਆਂ ਪਈਆਂ।
ਪੀੜੀਆਂ ਪਈਆਂ ਜੀ
ਤੇ ਆਹ ਪਿਆ ਇੱਧਰ ਆਟਾ, ਬਾਹਰ ਚੱਲਦਾ ਜੀ ਆਟਾ ਵਾਲਾ, ਥੈਲਿਆਂ ਦਾ ਖਾਂਦੇ ਹਾਂ ਅਸੀਂ ਵੀ ਹੁਣ। ਕਦੇ ਸੋਚਿਆ ਤਾਂ ਬੰਦਾ ਇੰਡੀਆ 'ਚ ਕਦੇ ਨਹੀਂ ਸੋਚਦਾ ਵੀ ਕਦੇ ਥੈਲੀ ਵਾਲਾ ਖਾਵਾਂਗੇ ਲਿਆ ਕੇ।
ਨਾ ਲੈ ਲੈ ਲਾ ਆਟਾ ਵੀ ਆ।
ਲੈ ਲਾ ਆਟਾ, ਬਰਾਗਾ ਆਟਾ, ਅਲੀ ਬਾਬੇ ਵਾਲਿਆਂ ਦਾ ਪਿਆ। ਅਲੀ ਬਾਬੇ ਵਾਲਿਆਂ ਦਾ ਬੜੀ ਚੜਾਈ ਆ ਬਈ।
ਬਹੁਤੀ।
ਬਾਈ ਸ਼ੇਰ ਆਟਾ ਨਹੀਂ ਮਿਲਦਾ?
ਸ਼ੇਰ ਵੀ ਮਿਲ ਜਾਂਦਾ ਜੀ, ਉਹ ਡਿਮਾਂਡ ਤੇ।
ਮਿਲ
ਅੱਛਾ, ਇਹ ਉਹੀ ਜਿਹੜਾ ਕਰੋਨਾ 'ਚ ਜਿਹਦਾ ਉਹ ਹੋ ਗਿਆ ਤਾਂ ਕੰਮ ਨਹੀਂ।
ਉਹੀ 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 ਡਿਮਾ ਡਿਮਾਂਡ ਤੇ ਲਿਆ ਦਾਂਗੇ ਜੇ ਚਾਹੀਦਾ ਤੁਹਾਨੂੰ।
ਜੇ ਕੈਨੇਡਾ ਵਾਲਾ ਚੱਲਦਾ ਨਾ ਇਹ।
ਠੀਕ ਆ। ਕੰਬਲ, ਬਾਬਿਆਂ ਦੀਆਂ ਫੋਟੋਆਂ, ਜੋ ਵੀ ਬਾਈ ਜੋ ਵੀ ਬੰਦਾ ਭਾਲਦਾ ਸਭ ਮਿਲਦਾ।
ਤੇ ਕ੍ਰਿਕਟ ਵਾਲੇ ਕ੍ਰਿਕਟ ਵਾਲੇ ਬੈਟ।
ਸਭ ਕੁਛ। ਛੱਤਾਂ ਵਾਲੇ ਪੱਖੇ ਵੀ ਪਏ ਆ ਉੱਪਰਲੀ ਸਾਈਡ ਨੂੰ।
ਅੱਛਾ, ਇੱਕ ਹੋਰ ਵੀ ਆ ਤੁਹਾਡੇ ਕੋਲ ਯਾਰ, ਜਗ੍ਹਾ ਵਾਧੂ ਆ ਤੁਹਾਡੀਆਂ ਮੈਗਜ਼ੀਨਾਂ ਸਟੋਰ ਆ।
ਜਗ੍ਹਾ ਹੈਗੀ ਆ।
ਦੇਖ ਲਾ ਕਿੱਡਾ ਇੱਧਰ ਬੰਦਾ ਜਿਵੇਂ ਮਰਜ਼ੀ ਸਮਾਨ ਸਮੂਨ ਰੱਖ ਸਕਦਾ ਨੀ।
ਸਹੀ ਗੱਲ ਆ।
ਅੱਲਾ ਜਿੰਨਾ ਮਰਜ਼ੀ ਤੁਸੀਂ ਲਿਆ ਕੇ ਮੰਗਾ ਕੇ ਟਰੱਕ ਦੋ ਰੱਖ ਲਓ ਇਹਦੇ 'ਚ ਲਿਆ ਕੇ ਟਰਾਲੇ ਹੈ।
ਦੋ ਸਹੀ ਗੱਲ ਆ, ਟਰੱਕ ਆਉਣੇ ਵਾਲਾ ਬਸ ਆਪਣਾ ਹੁਣ ਇੱਕ।
ਅੱਛਾ,
ਹਾਂਜੀ ਹਾਂ,
ਠੀਕ ਠੀਕ ਆ। ਤੇ ਚੱਲਦੀ ਵੀ ਆਹੀ ਚੀਜ਼ ਕਰਕੇ ਚੀਜ਼ ਨਾ, ਜੇ ਬੰਦਾ ਵਧੀਆ ਲੋਕੇਸ਼ਨ 'ਤੇ ਯਾਰ ਵਧੀਆ ਆ ਖੁੱਲ੍ਹੀ ਹੋਵੇ ਦੁਕਾਨ ਹੈ ਨੀ।
ਹਾਂਜੀ ਹਾਂ, ਇਹਦੇ ਕਰਕੇ ਹੀ ਚੱਲਦੀ ਆ। ਸਹੀ ਗੱਲ ਆ।
ਹੁਣ ਦੁਕਾਨਾਂ ਤਾਂ ਹੋਰ ਵੀ ਕਰੀਆਂ ਹੋਈਆਂ ਲੋਕਾਂ ਨੇ ਸਟੋਰ ਜੇ, ਅਤੇ ਉਹ ਇੰਡੀਆ ਦੀਆਂ ਦੁਕਾਨਾਂ ਵਾਂਗੇ ਆ ਛੋਟੇ।
ਹੋਰ ਕੀ, ਸਹੀ ਗੱਲ। ਆਜੋ ਇੰਡੀਆ ਵਾਲਾ ਸਾਈਕਲ ਦਿਖਾਈਏ ਹੁਣ ਤੁਹਾਨੂੰ ਆਪਾਂ।
ਰਿਲੈਕਸੋ ਚੱਪਲ ਤੋਂ ਲੈ ਕੇ ਕੈਂਚੀ ਚੱਪਲ ਤੱਕ ਸਾਰਾ ਕੁਝ।
ਹਾਂ, ਕਰੋ ਕਰੋ ਚੈੱਕ ਵੀਰ ਜੀ, ਵੀਰ ਜੀ ਚੈੱਕ ਕਰੋ। ਇਹ ਚੱਲਣ ਵਾਲੀ ਚੱਪਲ ਆਈ, ਖਰਾਬ ਨਹੀਂ ਹੁੰਦੀ ਹੈ।
ਹੂੰ, ਦੇਖੋ ਸੱਤ ਨੰਬਰ ਹੈ।
ਠੀਕ ਆ। ਨੰਬਰ ਤਾਂ ਹੋਰ ਵੀ ਮਿਲ ਜੂ, ਤੁਸੀਂ ਪਸੰਦ ਕਰੋ ਵੀ ਲੈਣੀ ਕਿਹੜੀ ਆ।
ਪਸੰਦ ਕਰੋ ਤੁਸੀਂ। ਆ ਲਓ ਜੀ, ਜਿਹਦੇ ਕਰਕੇ ਮਸ਼ਹੂਰੀ ਆ ਆਪਣੀ।
ਸਾਈਕਲ ਕਰਕੇ ਆਏ ਆ।
ਸਾਈਕਲ ਕਰਕੇ ਮਸ਼ਹੂਰੀ ਆ ਆਪਣੀ। ਮਾਰੋ ਨਿਗਾਹ।
ਠੀਕ ਹੈ ਜੀ, ਠੀਕ ਆ। ਇਹ ਕਿਹੜਾ ਇਹ ਐਟਲਸ ਹੀਰੋ?
ਇਹ ਹੀਰੋ ਹੈ ਜੀ ਇਹ।
ਠੀਕ ਆ।
ਹਾਂਜੀ ਹਾਂ।
ਸਾਈਕਲੀਆਂ ਮਸ਼ੀਨਾਂ ਪਈਆਂ ਯਾਰ, ਕੱਪੜੇ ਵਾਲੀਆਂ ਵਾਲੀਆਂ, ਕੱਪੜੇ ਸਿਉਣ ਵਾਲੀਆਂ।
ਕੱਪੜੇ ਵਾਲੀਆਂ, ਸਾਗ ਵਾਲੀਆਂ ਪਈਆਂ ਜੀ, ਉਹ ਵੀ ਦਿਖਾਓ।
ਨਾ ਇਹ ਫਿਰ ਰੁਪਿੰਦਰ ਇਹ ਕੰਟੇਨਰ ਰਾਹੀਂ ਆਉਂਦਾ ਹੋਣਾ ਸਮਾਨ।
ਇਹ ਕੰਟੇਨਰ ਰਾਹੀਂ। ਹਾਂਜੀ ਹਾਂ, ਇਹ ਬਾਈ ਸ਼ਿਪ ਹੁੰਦਾ ਆਪਣੇ ਕੋਲ ਸਮਾਨ ਜੀ।
ਠੀਕ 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 ਆ।
ਹਾਂਜੀ ਹਾਂ, ਆਹ ਦਿਖਾਓ।
ਆਹ ਸੱਚ ਸਾਗ ਘੋਟਣੀ ਕਹਿੰਦਾ, ਸਾਗ ਚੀਰਨੀ।
ਚੀਰਨੀ।
ਆਹ ਪਏ ਆ ਕੁੰਡੀ ਸੋਟਾ। ਆਹ ਕੰਡੀਰਾ ਕਹਿੰਦੇ ਇਹ ਨੀ ਇਹਨੂੰ,
ਹੂੰ, ਕੰਡੀਰਾ।
ਹਾਂਜੀ
ਕੰਡੀਰਾ। ਕੁੱਕਰ ਲਾ, ਮੰਜੇ ਪਏ ਆ ਜੀ ਇੱਧਰ। ਯਾਰ ਮੰਜੇ ਪਹਿਲਾਂ ਦੋਏ ਵੀ ਤਾਂ ਹੁੰਦੇ ਤੇ ਤੁਹਾਡੇ ਕੋਲੇ ਪਾ ਲੱਕੜ ਵਾਲੇ।
ਹਾਂਜੀ, ਉਹ ਮੂਹਰੇ ਪਏ ਆ ਜੀ, ਉਹ ਗੇਟ ਕੋਲ ਪਏ ਆ, ਉਹ ਵੀ ਦਿਖਾਉਂਦੇ ਆ।
ਅੱਛਾ,
ਹਾਂਜੀ ਹਾਂ, ਉਹ ਲੱਗੀ ਜਾਂਦੇ, ਆਈ ਜਾਂਦੇ, ਲੱਗੀ ਜਾਂਦੇ ਨਾਲ ਦੀ ਨਾਲ।
ਠੀਕ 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 ਠੀਕ।
ਹਾਂਜੀ।
ਆਹ ਟੀਚੀ ਜਿਹਾ ਬਣਾਇਆ ਡੱਬੇ ਦਾ, ਇਹ ਕਿਆ ਚੀਜ਼ ਆ ਆਈਟਮ?
ਇਹਦੇ ਵਿੱਚ ਕੰਬਲ ਆ, ਚਾਦਰ ਆ, ਸਿਰਹਾਣੇ ਦੇ ਗਲੇਫ ਹੈ, ਮਿਕਸ ਜਿਹਾ ਸਮਾਨ ਹੈ ਇਹ 'ਚ।
ਇਹ ਜਾਣੀ ਇਕੱਠਾ ਦਿੰਦੇ ਹੈ, ਇਹ ਪੈਕਟ ਇਕੱਠਾ ਮਿਲਦਾ ਇੱਦਾਂ ਹੈ।
ਹਾਂ ਜੀ ਹਾਂ, ਇਹ ਇੰਡੀਆ ਤੋਂ ਆਇਆ ਹੋਇਆ। ਹਾਂਜੀ ਹਾਂਜੀ।
ਹੂੰ, ਠੀਕ ਆ। ਅਤੇ ਬਾਕੀ ਕਿਸੇ ਦਿਨ ਰੀਝ ਨਾਲ ਨਾ ਫੇਰ ਬਣਾਉਂਗੇ ਆਪਾਂ, ਇਹ ਵਿੱਚ ਦੱਸਾਂਗੇ ਬੰਦਿਆਂ ਨੂੰ, ਰੇਟ ਰੂਟ ਵੀ ਦੱਸਾਂਗੇ ਫਿਰ ਕਿਵੇਂ ਆ ਹਿਸਾਬ ਕਿਤਾਬ।
ਜ਼ਰੂਰ ਜੀ ਜ਼ਰੂਰ, ਸਾਰਾ ਸਮਾਨ ਦਿਖਾਵਾਂਗੇ।
ਹਾਂ, ਸਾਰਾ ਸਮਾਨ ਦਿਖਾਉਂਗੇ। ਹੁਣ ਆਏ ਵੀ ਇੰਡੀਆ ਕਰਕੇ ਸਾਨੂੰ ਵੀ ਕਾਹਲੀ ਆ।
ਠੀਕ, ਇਹ ਵੀ ਗੱਲ ਹੈ ਜੀ।
ਰਹਿ ਗਏ ਦੋ ਵਿੱਚ, ਕੱਲ੍ਹ ਦਾ ਦਿਨ ਰਹਿ ਗਿਆ, ਐ ਤਾਂ ਪਰਸੋਂ ਤਾਂ ਚਲੇ ਜਾਣਾ।
ਅੱਛਾ, ਪਰਸੋਂ ਚੱਲ ਜਾਣਾ। ਠੀਕ ਹੈ ਜੀ।
ਅਤੇ ਉਹਦੇ ਕਰਕੇ ਫਿਰ ਘਰਦਿਆਂ ਨੂੰ ਵੀ ਮਾੜਾ ਮੋਟਾ ਸਮਾਨ ਜਿਹਾ ਰਹਿੰਦਾ, ਉਹ ਤੋਂ ਮੁੜ ਕੇ ਦੁਬਾਰਾ ਫੇਰ ਆਉਣਾ ਇੱਧਰ ਨੂੰ।
ਨਾ। ਹਾਂਜੀ ਹਾਂ,
ਅਤੇ ਬਾਕੀ ਜੇ ਹੋਰ ਵੀ ਸਮਾਨ ਸਮੂਨ ਕੋਈ ਰਹਿ ਭੁੱਲ ਵੀ ਗਿਆ, ਫਿਰ ਬਾਅਦ 'ਚੋਂ ਆਉਣਾ ਅਸੀਂ, ਫੇਰ ਗੇੜਾ ਮਾਰਨਾ, ਮਾਰਕੀਟ ਆਉਣਾ।
ਜ਼ਰੂਰ ਮਾਰਿਓ ਗੇੜਾ।
ਇਹ ਤਾਂ ਹੁਣ ਅਸੀਂ ਆਏ ਤੇ ਇੱਧਰ ਗੱਡੀ ਧੋਣ, ਗੱਡੀ ਗੁੱਡੀ ਸਾਫ਼ ਕਰ ਜੀਏ, ਮੈਂ ਕਿਹਾ ਚੱਲ ਨਾਲੇ ਸਾਗ ਲੈ ਜਾਈਏ।
ਠੀਕ ਹੈ। ਹਾਂ ਠੀਕ ਹੈ ਜੀ।
ਸਮਾਨ ਤਾਂ ਇੱਕ ਹੋਰ ਵੀ ਕਿਹਾ ਤਾਂ ਹੁਣ ਮੇਰੇ ਦਿਮਾਗ 'ਚ ਨਹੀਂ ਆ ਰਿਹਾ ਯਾਰ। ਵੀ ਕੋਈ ਖਾਣਾ? ਰੈੱਡ ਰੂਡ ਬੁੱਲ ਪੀ ਲਾ,
ਨਹੀਂ ਯਾਰ, ਖੁੱਲੇ ਆ ਬਾਈ।
ਚੱਕੋ ਚੱਕੋ।
ਰੈੱਡ ਬੁੱਲ।
ਨਹੀਂ ਨਹੀਂ ਨਹੀਂ,
ਕੋਈ
ਹਾਂ, ਮੈਂਗੋ ਜੂਸ, ਕੋਕ,
ਬਿਮਾਰ ਕਰਨਾ ਨਹੀਂ ਨਹੀਂ।
ਜਲ ਜੀਰਾ।
ਹੂੰ।
<laughs> ਜਲ ਜੀਰਾ, ਸਕੰਜ ਵੀ ਬਣਾ ਲੈਂਦੇ ਆ।
ਸਕੰਜਵੀ ਬਣਾ ਦਿੰਦੇ
ਨਿੰਬੂ ਨਿਚੋੜਨੀ ਪਈ ਆ ਆਪਣੇ ਕੋਲ। ਸੱਚ ਉਹ ਵੀ ਕੰਮ ਸ਼ੁਰੂ ਕਰਿਆ ਹੈ ਤੁਸੀਂ?
ਉਧਰ ਵੀ ਕਰਿਆ ਹੋਇਆ ਜੀ ਫੋਨਾਂ ਫਾਨਾਂ ਵਾਲਾ ਸਿਸਟਮ, ਉਧਰ ਵੀ ਨਿਗਾਹ ਮਾਰ ਲਓ ਜੀ।
ਲਾ ਉਹ ਵੀ ਦੇਖ ਜੀ ਯਾਰ, ਕਿਆ ਕੁਛ ਰੱਖਿਆ ਹੋਇਆ ਫੋਨਾਂ ਪਰ ਵੀ।
ਉਹ ਵੀ ਇੰਡੀਅਨ ਫੋਨ ਵਾਸਤੇ ਜਿਹੜਾ।
ਫੋਨਾਂ ਦੇ ਕਵਰ, ਮਨੀਗ੍ਰਾਮ, ਪੈਸੇ ਪੂਸੇ ਬੈਟਰੀ।
ਯਾਰ। ਇਹਨਾਂ ਦੇ ਪਾਓ ਕੁਛ ਯਾਰ ਟੋਕਰੀਆਂ 'ਚ, ਮੈਂ ਦੋ ਦਿਨ ਬਾਅਦ ਖਾਲੀਆਂ ਹੁੰਦੀਆਂ।
ਇਹ ਲੋਕਾਂ ਨੂੰ ਪੈਸੇ ਪਾਉਣ ਵਾਸਤੇ ਰੱਖੇ ਵੀ, ਜਿਹਦੇ ਕੋਲ ਵਾਧੂ ਹੈ ਇਹਦੇ ਵਿੱਚ ਪਾ ਜਾਓ।
ਠੀਕ ਹੈ ਜੀ।
ਲਓ ਜੀ, ਸਾਨੂੰ ਫੋਨਾਂ ਦੇ ਕਵਰ ਸਾ ਸਾਰੇ ਫੋਨਾਂ ਦੇ ਪਏ ਨਾ।
ਹਾਂਜੀ ਹਾਂ, ਸਾਰਿਆਂ ਦੀ ਪਏ ਲਗਭਗ।
ਉਹ ਜਿਹੜਾ ਉੱਪਰ ਸਿਸਟਮ ਪਿਆ ਉਹ?
ਉੱਪਰ ਸਪੀਕਰ, ਹੈੱਡਫੋਨ ਜੀ, ਸਪੀਕਰ ਆਉਂਦੇ ਆ ਵੱਡੇ, ਵਿਕ ਜਾਂਦੇ ਆ ਨਾਲ ਦੀ ਨਾਲ।
ਅੱਛਾ।
ਹੈੱਡਫੋਨ, ਹਾਂਜੀ ਹਾਂ।
ਉਹਦੇ ਨਾਲ ਮਾਈਕ ਆਉਂਦਾ ਉੱਪਰ ਹੈ?
ਹਾਂ ਜੀ, ਉਹਦੇ ਨਾਲ ਮਾਈਕ ਵੀ ਆ।
ਚੈੱਕ ਕਰਿਆ ਉਹ ਲਾ ਕੇ ਕਿੰਨੀ ਕੁ ਆਵਾਜ਼ ਬੂਝ ਉਹਦੀ?
ਉਹ ਪਹਿਲਾਂ ਕੀਤਾ ਸੀ ਇੱਕ ਵਾਰ ਚੈੱਕ।
ਵੀਹ ਵਾਟ ਦਾ।
ਜੀ ਜੀ ਇਹੀ ਉਰੇ ਬੰਦੇ ਪੈਸੇ ਹੀ ਪਾਉਂਦੇ ਆ ਇੰਡੀਆ ਨੂੰ, ਆਪਣੇ ਪੈਸੇ ਪਾਉਣੇ ਹੁਣ ਕਿਤੇ ਵੀ ਉਰੇ ਤੋਂ। ਕਿਹੜੀ ਕਿਹੜੀ ਤੁਹਾਡੇ ਕੋਲ ਰੱਖੀ, ਵੈਸਟਰਨ ਯੂਨੀਅਨ?
ਆਪਣੇ ਕੋਲ ਵੈਸਟਰਨ ਯੂਨੀਅਨ ਹੈਗਾ, ਮਨੀਗ੍ਰਾਮ ਹੈਗਾ, ਰੀਆ ਵੀ ਆ ਜਾਣੀ ਥੋੜ੍ਹੇ ਟਾਈਮ 'ਚ।
ਠੀਕ ਆ।
ਹਾਂਜੀ ਹਾਂ।
ਰੇਟ ਕਿਹੜਾ ਸਭ ਤੋਂ ਵਧੀਆ ਦਿੰਦੀ, ਵੈਸਟਰਨ ਯੂਨੀਅਨ ਜਾਂ?
ਰੇਟ ਵੈਸਟਰਨ ਯੂਨੀਅਨ ਵੱਧ ਦਿੰਦੀ ਹੈ।
ਹਾਂ, ਵੈਸਟਰਨ ਯੂਨੀਅਨ ਵੱਧ ਹੁੰਦੀ ਨੇ।
ਹਾਂਜੀ ਹਾਂ, ਉਹ ਵਧੀਆ ਰੇਟ ਦਿੰਦੀ ਹੈ ਆਪਾਂ ਨੂੰ।
ਠੀਕ ਠੀਕ ਆ। ਲਾ ਦੂਏ ਟੇਚੀ ਪਏ ਨੇ ਜੀ ਇੰਡੀਆ ਨੂੰ ਜਾਣ ਲਈ ਸਮਾਨ ਸਮੂਨ ਪਾ ਕੇ। ਤੇ ਬਾਕੀ ਰੁਪਿੰਦਰ ਸਿਆਂ, ਫੇਰ ਮਾਰਾਂਗੇ ਇੰਡੀਆ ਦੇ ਆ ਕੇ ਗੇੜਾ, ਹਨੀ?
ਹਾਂਜੀ, ਜ਼ਰੂਰ ਜੀ ਜ਼ਰੂਰ।
ਫੇਰ ਬਣਾਉਂਗੇ।
ਇੰਡੀਆ ਕਿੰਨੇ ਦਿਨ ਲਾਏ ਹੋਣੇ ਫਿਰ?
ਇੰਡੀਆ ਵੀਹ ਕੁ ਦਿਨ ਵਾਸਤੇ ਚੱਲੇ ਆ ਯਾਰ।
ਚਲੋ ਠੀਕ ਹੈ, ਠੀਕ ਹੈ।
ਤੇ ਬਾਕੀ ਚੱਲ ਮਿਲਦੇ ਆ ਬਾ ਥੋੜਾ ਖੇਤ ਵੀ ਕਿਸੇ ਦਿਨ ਕਿਸੇ ਉੱਧਰ ਖੇਤਾਂ 'ਚ ਵੀ ਬਣਾ ਕੇ ਲੈ ਕੇ ਆਉਣੀ ਆ ਉੱਧਰ ਹਨੀ।
ਜ਼ਰੂਰ ਜ਼ਰੂਰ, ਉੱਧਰ ਮਰਾ ਕੇ ਆਇਓ ਗੇੜਾ ਬੰਦਿਆਂ ਦਾ, ਵਧੀਆ ਆਇਓ।
ਹਾਂ, ਜਿੱਥੇ ਦਾ ਸਬਜ਼ੀ ਆਉਂਦੀ ਆ ਗਾਣੇ, ਉਹ ਵੀ ਚੀਜ਼ ਦਿਖਾ ਕੇ ਲੈ ਕੇ ਆਉਣੀ ਵੀ ਤਾਜ਼ੀ ਆਉਂਦੀ ਆ।
ਸਹੀ ਹੈ।
ਹੂੰ।
ਲੈ ਚੰਗਾ ਰੁਪਿੰਦਰ ਸਿਆਂ ਨੀ, ਚੱਲਦੇ ਆ।
ਠੀਕ ਹੈ ਚਾਚਾ ਜੀ, ਮਿਲਦੇ ਹਾਂ ਜੀ, ਮਾਰਿਓ ਫੇਰ ਗੇੜਾ ਇੱਧਰ ਨੂੰ।
ਓਕੇ ਜੀ, ਓਕੇ। ਆਈ ਹਾਂ। ਲਓ ਜੀ, ਸਮਾਨ ਲਿਆ ਆਪਾਂ, ਲੈ ਸਮਾਨ ਕਾਹਦਾ ਸਾਗ ਲੱਤਾ। ਚੱਲੀਏ ਮੁੰਡਿਓ, ਚੰਗਾ ਫਿਰ ਕਰ ਦੋ ਬਾਏ ਬਾਏ।
Bye bye.
ਦੂਆ ਬੰਦਾ ਹੁਣ ਸੈੱਟ ਆ। ਚੰਗਾ ਜੀ, ਮਿਲਦੇ ਆ ਜੀ ਫੇਰ।